ਇਹਨਾਂ ਚੰਗਾ ਵਧੀਆ ਯਾਰ ਦੋਸਤ ਬਣਾਓ, ਸੰਗਤ ਵਧੀਆ ਕਰੋ, ਪੈਸੇ ਇਕੱਠੇ ਕਰੋ ਆ ਯਾਰ ਦੋਸਤ ਸਾਰੇ, ਫਿਰ ਐਦਾਂ ਛਬੀਲ ਲਾਓ, ਲੋਕਾਂ ਦਾ ਗਲਾ ਵੀ ਸਹੀ ਰਹੂਗਾ।
ਇਹ ਇੱਕੋ ਪੁੰਨ ਦਾ ਕੰਮ ਹੈ ਜੀ, ਗਰਮੀ ਦੇ ਵਿੱਚ ਪਿਆਸੇ ਨੂੰ ਪਾਣੀ ਪਿਲਾਉਣਾ ਜੀ। ਬਸ ਉਹੀ ਆਪਾਂ ਛੋਟਾ ਜਿਹਾ ਇੱਕ ਆਪਾਂ ਕਰਮ ਕਰ ਰਹੇ ਹਾਂ ਜੀ।
ਜਿਸ ਦੇ ਵਿੱਚ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ, ਗੁਰੂ ਕੇ ਲੰਗਰ ਚੱਲ ਰਹੇ ਹਨ ਅਤੇ ਦੂਰੋਂ ਨੇੜਿਓਂ ਚੱਲ ਕੇ ਬਹੁਤ ਸਾਰੇ ਪੰਥ ਪ੍ਰਸਿੱਧ ਕੀਰਤਨੀ ਜਥੇ ਅੱਜ ਦੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਦੇ ਲਈ ਪਹੁੰਚ ਰਹੇ ਹਨ।
ਅੱਜ ਇਕਾਦਸ਼ੀ ਦੇ ਵੈਸੇ ਲੋਕ ਤਿਉਹਾਰ ਮਨਾਉਂਦੇ ਹਾਂ ਕਿ ਛਬੀਲਾਂ ਲੱਗਦੀਆਂ, ਜਗ੍ਹਾ ਜਗ੍ਹਾ ਪਾਣੀ ਪਿਲਾਉਂਦੇ ਹਾਂ। ਜਿਹਨੂੰ ਵੀ ਪਾਣੀ ਦੀ ਲੋੜ ਹੈ, ਚਾਹੇ ਪੰਛੀ ਹੈ, ਚਾਹੇ ਬੰਦਾ ਕੋਈ, ਚਾਹੇ ਆਪਣੇ ਆਦਮੀ, ਚਾਹੇ ਕੋਈ ਇਨਸਾਨ ਆ, ਉਹਨੂੰ ਆਪਾਂ ਪਾਣੀ ਦੀ ਸੇਵਾ ਕੀਤੀ ਜਾਵੇ ਅੱਜ ਅੱਜ ਦੇ ਦਿਨ।
ਬੜੇ ਸ਼ਾਨੋ ਸ਼ੌਕਤ ਦੇ ਨਾਲ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਵਿਖੇ ਮਨਾਏ ਜਾ ਰਹੇ ਹਨ।
ਤੇ ਲੂ ਤੋਂ ਬਚਾਅ ਕਰਨਾ ਸੀ ਕਿ ਇੱਕ ਤਾਂ ਗਰਮੀ 'ਚ ਜ਼ਿਆਦਾ ਨਾ ਨਿਕਲ ਜਾਵੇ, ਆਪਣੇ ਮੂੰਹ ਤੇ, ਫੇਸ ਤੇ ਸਿਰ ਢੱਕ ਕੇ ਜਾਓ, ਚਿੱਟੇ ਕੱਪੜੇ ਨਾਲ, ਕੋਟਨ ਦੇ ਕੱਪੜੇ ਨਾਲ ਢੱਕ ਕੇ ਜਾਓ। ਜਿੰਨਾ ਕੋਸ਼ਿਸ਼ ਹੋਵੇ ਥੋੜ੍ਹੀ ਦੇਰ ਬਾਅਦ ਜਦ ਸਫ਼ਰ ਕਰ ਰਹੇ ਹੋ, ਜੇ ਅਵੋਇਡ ਕਰ ਸਕਦੇ ਅਵੋਇਡ ਕਰਨਾ ਚਾਹੀਦਾ, ਨਹੀਂ ਤਾਂ ਵਿੱਚ ਰਸਤੇ 'ਚ ਕਿਤੇ ਬ੍ਰੇਕ ਲਾ ਕੇ ਸ਼ਾਮ ਰੁਕ ਕੇ ਥੋੜ੍ਹੀ ਦੇਰ ਪੰਦਰਾਂ ਮਿੰਟ ਬਾਅਦ, ਵੀਹ ਮਿੰਟ ਬਾਅਦ ਫਿਰ ਦੁਬਾਰਾ ਸਟਾਰਟ ਕਰਨਾ।
ਇਕਾਦਸ਼ੀ ਦੀ ਖੁਸ਼ੀ ਦੇ ਵਿੱਚ ਸਾਡੀ ਮਾਰਕੀਟ ਵੱਲੋਂ, ਪੌਣਹਾਰੀ ਸੇਵਾ ਸੰਘ ਵੱਲੋਂ ਛਬੀਲ ਲਗਾਈ ਗਈ ਹੈ ਸਾਰਿਆਂ ਦੇ ਸਹਿਯੋਗ ਦੇ ਨਾਲ।
ਇੰਨੀ ਗਰਮੀ 'ਚ ਜਿਹੜਾ ਲੋਕਾਂ ਨੂੰ ਬੜਾ ਰਾਹਤ ਮਿਲਿਆ, ਇਹ ਛਬੀਲਾ ਲੰਗਰ ਲਗਾਇਆ। ਅਸੀਂ ਮੋਨੂ ਤੇ ਸੋਨੂ ਜਿਹੜੇ ਸਾਡੇ ਭਰਾ ਵਾ, ਨਾਲ ਪੁੱਜੇ ਪੰਡਤ ਜੀ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਜਿਨ੍ਹਾਂ ਨੇ ਲੰਗਰ ਲਗਾ ਕੇ ਛਬੀਲ ਦਾ ਸਾਰੇ ਲੋਕਾਂ ਨੂੰ ਜਿਹੜਾ ਮਿ- ਠੰਡਾ ਮਿੱਠਾ ਜਲ ਪਿਲਾਇਆ।
ਤੇ ਇੰਨੀ ਤੁਹਾਨੂੰ ਪਤਾ ਗਰਮੀ ਪੈਂਦੀ ਪਈ, ਉਹਦੇ ਕਰਕੇ ਹੀ ਥੋੜ੍ਹਾ ਜਿਹਾ ਬਸ ਗੁਰੂਆਂ ਦੀ ਮਿਹਰ ਦੇ ਨਾਲ ਲਾਈ ਹੋਈ ਹੈ। ਸਤਿ ਸ਼੍ਰੀ ਅਕਾਲ ਸਭ ਨੂੰ, ਧੰਨਵਾਦ।
ਗਰਮੀ ਤੇ ਹਰ ਮਹੀਨੇ ਲੱਗਦੀ ਸਾਡੀ ਛਬੀਲ, ਤੇ ਅੱਜ ਇਕਾਦਸ਼ੀ, ਅੱਜ ਵਧੀਆ ਦਿਨ ਸੀ, ਅਸੀਂ ਕਿਹਾ ਅੱਜ ਫੇਰ ਲਾ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ। ਮੈਂ ਡਾਕਟਰ ਪਵਨ ਢਿੰਗਰਾ, ਦੇਵ ਹਸਪੀਟਲ ਸੈਕਟਰ ਬੱਤੀ, ਚੰਡੀਗੜ੍ਹ ਰੋਡ ਤੇ Ludhiana ਚੋਂ ਬੋਲ ਰਿਹਾ। ਅੱਜ ਇਕਾਦਸ਼ੀ ਹੈ ਔਰ ਜੂਨ ਦਾ ਮਹੀਨਾ ਹੈ, ਚੱਲ ਰਿਹਾ। ਔਰ ਜਿਹੜੀ ਗਰਮੀ ਹੈ ਪੂਰੇ ਆਪਣੇ ਅੱਤ 'ਤੇ ਹੈ। ਇਸ ਵੇਲੇ ਛਿਆਲੀ, ਸੰਤਾਲੀ, ਅਠਤਾਲੀ ਡਿਗਰੀ ਤੱਕ ਟੈਂਪਰੇਚਰ ਪਹੁੰਚ ਰਿਹਾ, ਕਦੀ ਵੱਧ ਰਿਹਾ, ਪੰਜਾਹ ਤੱਕ ਪਹੁੰਚਣ ਦਾ ਅਸਾਰ 'ਤੇ ਹੈ। ਅਤੇ ਮੈਂ ਇਸ ਮੌਕੇ 'ਤੇ ਇੰਨੀ ਗਰਮੀ 'ਚ ਲੋਕਾਂ ਨੂੰ ਇਹੀ ਹਦਾਇਤ ਕਰੂੰਗਾ ਕਿ ਅੱਜ ਇਕਾਦਸ਼ੀ ਦੇ ਵੈਸੇ ਲੋਕ ਤਿਉਹਾਰ ਮਨਾਉਂਦੇ ਹਾਂ ਕਿ ਛਬੀਲਾਂ ਲੱਗਦੀਆਂ, ਜਗ੍ਹਾ ਜਗ੍ਹਾ ਪਾਣੀ ਪਿਲਾਉਂਦੇ ਹਾਂ। ਜਿਹਨੂੰ ਵੀ ਪਾਣੀ ਦੀ ਲੋੜ ਹੈ, ਚਾਹੇ ਪੰਛੀ ਹੈ, ਚਾਹੇ ਬੰਦਾ ਕੋਈ, ਚਾਹੇ ਜਾਂ ਆਪਣੇ ਆਦਮੀ, ਚਾਹੇ ਕੋਈ ਇਨਸਾਨ ਆ, ਉਹਨੂੰ ਆਪਾਂ ਪਾਣੀ ਦੀ ਸੇਵਾ ਕੀਤੀ ਜਾਵੇ ਅੱਜ ਅੱਜ ਦੇ ਦਿਨ।
ਪਾਣੀ ਪਿਲਾਇਆ ਜਾਵੇ ਔਰ ਘੱਟ ਘੱਟ ਛਾਂ ਦੀ ਵਿਵਸਥਾ ਕੀਤੀ ਜਾਵੇ, ਛਾਂ ਹੋਵੇ ਕਿਤੇ, ਛਾਂ ਬਣਾ ਕੇ ਰੱਖੀ ਜਾਵੇ ਤਾਂ ਕਿ ਗਰਮੀ ਤੋਂ ਬਚਾਇਆ ਜਾ ਸਕੇ। ਕੋਈ ਇਸ ਵੇਲੇ ਇਸ ਇੰਨੀ ਟੈਂਪਰੇਚਰ 'ਚ, ਗਰਮੀ 'ਚ ਲੂ ਲੱਗਣ ਦੇ ਬਹੁਤ ਚਾਂਸ ਹੁੰਦੇ ਆ। ਹੀਟ ਸਟ੍ਰੋਕ ਹੋ ਜਾਂਦਾ, ਹੀਟ ਸਟ੍ਰੋਕ ਨਾਲ ਬੰਦਾ ਬੇਹੋਸ਼ ਹੋ ਜਾਂਦਾ, ਉਲਟੀਆਂ ਆਉਣੀ ਸ਼ੁਰੂ ਹੋ ਜਾਂਦੀਆਂ, ਪਸੀਨਾ ਆ ਜਾਂਦਾ ਤੁਹਾਨੂੰ, ਬੀ ਪੀ ਫਾਲ ਹੋ ਜਾਂਦਾ ਅਤੇ ਇਸ ਇਸ ਤੋਂ ਸਕਿਨ ਜਿਹੜੇ ਟੈਨਿੰਗ ਹੋ ਜਾਂਦੀ ਹੈ, ਸਕਿਨ ਬਰਨ ਹੋ ਜਾਂਦੀ ਹੈ, ਸਕਿਨ ਚਮੜੀ ਸੜਨ ਦੇ ਚਾਂਸ ਹੋ ਜਾਂਦੇ, ਸਕਿਨ ਬਰਨ ਹੋ ਜਾਂਦੀ ਹੈ, ਸਕਿਨ ਟੈਨਿੰਗ ਹੋ ਜਾਂਦੀ ਹੈ। ਔਰ ਇਸ ਬਾਕੀ ਜਿਹੜਾ ਹੈਗਾ ਅੱਖਾਂ 'ਚ ਲਾਲੀ ਆ ਜਾਂਦੀ ਹੈ, ਹੈ ਨਾ, ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ, ਉਲਟੀਆਂ ਆਉਣੀ ਸ਼ੁਰੂ ਹੋ ਜਾਂਦੀਆਂ ਲੂ ਕਰਕੇ। ਅਤੇ ਲੂ ਤੋਂ ਬਚਾਅ ਕਰਨਾ ਸੀ ਕਿ ਇੱਕ ਤਾਂ ਗਰਮੀ 'ਚ ਜ਼ਿਆਦਾ ਨਾ ਨਿਕਲਿਆ ਜਾਵੇ, ਆਪਣੇ ਮੂੰਹ 'ਤੇ, ਫੇਸ 'ਤੇ ਸਿਰ ਢੱਕ ਕੇ ਜਾਓ, ਚਿੱਟੇ ਕੱਪੜੇ ਨਾਲ, ਕੋਟਨ ਦੇ ਕੱਪੜੇ ਨਾਲ ਢੱਕ ਕੇ ਜਾਓ। ਜਿੰਨਾ ਕੋਸ਼ਿਸ਼ ਹੋਵੇ ਥੋੜ੍ਹੀ ਦੇਰ ਬਾਅਦ ਜਦ ਸਫ਼ਰ ਕਰ ਰਹੇ ਹੋ, ਜੇ ਅਵੋਇਡ ਕਰ ਸਕਦੇ ਅਵੋਇਡ ਕਰਨਾ ਚਾਹੀਦਾ, ਨਹੀਂ ਤਾਂ ਵਿੱਚ ਰਸਤੇ 'ਚ ਕਿਤੇ ਬ੍ਰੇਕ ਲਾ ਕੇ ਸ਼ਾਮ ਰੁਕ ਕੇ ਥੋੜ੍ਹੀ ਦੇਰ, ਪੰਦਰਾਂ ਮਿੰਟ ਬਾਅਦ, ਵੀਹ ਮਿੰਟ ਬਾਅਦ ਫਿਰ ਦੁਬਾਰਾ ਸਟਾਰਟ ਕਰਨਾ ਆਪਣਾ ਜੋ ਵੀ ਕਰਨਾ ਸਫ਼ਰ। ਪਲੱਸ ਆਪਣਾ ਪਾਣੀ ਜਿਹੜਾ ਹੈਗਾ, ਜਿੰਨਾ ਪਾਣੀ ਪੀ ਸਕਦੇ ਮੈਕਸੀਮਮ ਦਿਨ 'ਚ, ਇਕੱਲਾ ਪਾਣੀ ਨਹੀਂ, ਸੋਲਟ ਵੀ ਨਾਲ, ਨਮਕ ਵੀ ਨਾਲ, ਜਿੱਦਾਂ ਗੰਨੇ ਜੂਸ ਹੋ ਗਿਆ, ਸੰਤਰੇ ਜੂਸ ਹੋ ਗਿਆ, ਸ਼ਿਕੰਜਵੀ ਹੋ ਗਈ, ਨਿੰਬੂ ਪਾਣੀ ਹੋ ਗਿਆ। ਇਹ ਚੀਜ਼ ਸੋਲਟ ਬਹੁਤ ਜ਼ਰੂਰੀ ਹੈ, ਕਿਉਂਕਿ ਸੋਲਟ ਦੀ ਕਮੀ, ਆਪਾਂ ਪਾਣੀ ਪੀਂਦੇ ਰਹਿੰਦੇ ਹਾਂ, ਸੋਲਟ ਲੈਂਦੇ ਨਹੀਂ, ਪਸੀਨਾ ਆਉਂਦਾ ਰਹਿੰਦਾ ਅਤੇ ਸੋਲਟ ਦੀ ਕਮੀ ਨਾਲ ਡੀਹਾਈਡਰੇਸ਼ਨ ਹੋਰ ਜ਼ਿਆਦਾ ਹੋ ਜਾਂਦੀ ਹੈ ਉਹਨਾਂ, ਅਤੇ ਸੋਲਟ ਲੈਣਾ ਜ਼ਰੂਰੀ ਹੈ। ਅਤੇ ਹਰ ਇੱਕ ਨੂੰ ਇਹੀ ਮੈਂ ਹਦਾਇਤ ਕਰਾਂ ਕਿ ਲੂ ਤੋਂ ਬਚਣ ਵਾਸਤੇ ਆਪਣਾ ਬਚਾਅ ਕੀਤਾ ਜਾਵੇ, ਪਾਣੀ ਪ੍ਰੋਪਰ ਪਲੱਸ ਸੋਲਟ ਪ੍ਰੋਪਰ ਲੈਣਾ, ਵਾਟਰ ਇਲੈਕਟ੍ਰੋਲਾਈਟ ਬੈਲੈਂਸ ਜਿਹੜਾ ਆਪਣਾ ਵਾਟਰ ਇਲੈਕਟ੍ਰੋਲਾਈਟ ਬੈਲੈਂਸ ਪੂਰਾ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਿਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਛੇਵੀਂ ਪਾਤਸ਼ਾਹੀ ਸੀ ਐਮ ਸੀ ਚੌਕ Ludhiana ਵਿਖੇ ਸਾਹਿਬਾਂ ਦਾ ਮਹਾਨ ਪ੍ਰਕਾਸ਼ ਪੁਰਬ ਸੋਲਾਂ ਤਰੀਕ ਤੋਂ ਲੈ ਕੇ ਬਾਈ ਤਰੀਕ ਤੱਕ ਬੜੇ ਸ਼ਾਨੋ ਸ਼ੌਕਤ ਦੇ ਨਾਲ ਮਨਾਏ ਜਾ ਰਹੇ ਹਨ। ਅੱਜ ਮਾਤਾ ਗੰਗਾ ਜੀ ਦਾ ਮਹਾਨ ਜਨਮ ਦਿਹਾੜਾ ਬੜੇ ਸ਼ਾਨੋ ਸ਼ੌਕਤ ਦੇ ਨਾਲ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਵਿਖੇ ਮਨਾਏ ਜਾ ਰਹੇ ਹਨ, ਜਿਸ ਦੇ ਵਿੱਚ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ, ਗੁਰੂ ਕੇ ਲੰਗਰ ਚੱਲ ਰਹੇ ਹਨ ਅਤੇ ਦੂਰੋਂ ਨੇੜਿਓਂ ਚੱਲ ਕੇ ਬਹੁਤ ਸਾਰੇ ਪੰਥ ਪ੍ਰਸਿੱਧ ਕੀਰਤਨੀ ਜਥੇ ਅੱਜ ਦੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਦੇ ਲਈ ਪਹੁੰਚ ਰਹੇ ਹਨ ਅਤੇ ਲੁਧਿਆਣੇ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਜਥੇਬੰਦੀਆਂ, ਸ੍ਰੀ ਸੁਖਮਨੀ ਸੇਵਾ ਸੁਸਾਇਟੀਆਂ ਅਤੇ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਅੱਜ ਦੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਦੇ ਲਈ ਪਹੁੰਚ ਰਹੀਆਂ ਹਨ। ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਇਲਾਹੀ ਬਾਣੀ ਦੇ ਰਸ ਭਿੰਨੇ ਕੀਰਤਨ ਵੀ ਕੀਤੇ ਹਨ ਅਤੇ ਬੀਬੀ ਕੋਲਾਂ ਜੀ ਭਲਾਈ ਕੇਂਦਰ ਤੋਂ ਪਰਮਜੀਤ ਕੌਰ ਜੀ ਪੰਮਾ ਭੈਣ ਜੀ ਅੱਜ ਦੇ ਇਸ ਵਿਸ਼ੇਸ਼ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਦੇ ਲਈ ਪਹੁੰਚੇ ਹਨ। ਸਾਰੀਆਂ ਸੰਗਤਾਂ ਨੂੰ ਮਾਤਾ ਗੰਗਾ ਜੀ ਦੇ ਮਹਾਨ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਕਾਸ਼ਤੀ ਦਾ ਜੋ ਪਵਿੱਤਰ ਤਿਉਹਾਰ ਹੈ, ਜਗ੍ਹਾ ਜਗ੍ਹਾ ਛਬੀਲਾਂ ਲਗਾਈਆਂ ਗਈਆਂ ਹਨ ਅਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕੀਤੀ ਗਈ ਹੈ ਕਿ ਸਤਿਗੁਰੂ ਇਸ ਸੰਸਾਰ ਦੇ ਵਿੱਚ ਠੰਡ ਪਵੇ, ਕਿਉਂਕਿ ਗਰਮੀ ਦਾ ਇੱਕ ਕਹਿਰ ਚੱਲ ਰਿਹਾ ਹੈ, ਉਸ ਨੂੰ ਠੰਡ ਪਾਉਣ ਦੇ ਲਈ ਇਹ ਜੋ ਛਬੀਲਾਂ ਦੀ ਇੱਕ ਭਾਵਨਾ ਜੋੜੀ ਗਈ ਹੈ, ਸਤਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇ ਖੇੜੇ ਬਖਸ਼ੇ, ਅਜਿਹੀ ਅਰਦਾਸ ਜੋਦੜੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਸਾਚੇ ਦਰਬਾਰ ਕੀ ਜੈ। ਕਾਸ਼ਤੀ ਦੀ ਖੁਸ਼ੀ ਦੇ ਵਿੱਚ ਸਾਡੀ ਮਾਰਕੀਟ ਵੱਲੋਂ, ਪੌਣਹਾਰੀ ਸੇਵਾ ਸੰਘ ਵੱਲੋਂ ਛਬੀਲ ਲਗਾਈ ਗਈ ਹੈ ਸਾਰਿਆਂ ਦੇ ਸਹਿਯੋਗ ਦੇ ਨਾਲ। ਜੈਕਾਰਾ ਪੌਣਹਾਰੀ ਦਾ।
ਗਰਮੀ ਸੀ ਜੀ, ਇਕਾਦਸ਼ੀ ਦਾ ਦਿਨ ਹੈ, ਇਸ ਕਰਕੇ ਲਗਾਈ ਹੈ, ਧਾਰਮਿਕ ਕੰਮ ਹੈ।
ਕੀ ਲਗਾਇਆ ਜੀ?
ਛਬੀਲ।
ਕਿਹੜੀ ਲਾਈ?
ਜਲ ਜੀਰਾ ਔਰ ਸਕੈਸ਼ ਦੀ ਦੋ ਲਾਈਆਂ।
ਹਾਂਜੀ ਭਾਈ।
ਬੋਲੋ। ਬਾਜੀ, ਇਕਾਦਸ਼ੀ ਦੇ ਮੌਕੇ ਤੇ ਆਪਾਂ ਲਾਈ ਹੈ, ਨਾਲੇ ਗਰਮੀ ਇੰਨੀ ਵਰਨ ਦੀ ਹੈ ਤੇ ਚਲੋ ਇੱਕ ਪੁੰਨ ਦਾ ਕੰਮ ਹੁੰਦਾ, ਬਸ ਤਾਂ ਕਰਕੇ ਆਪਾਂ ਲਗਾਈ ਹੈ। ਬਾਕੀ ਬਸ ਇਦਾਂ ਹੀ ਸੇਵਾ ਦਾ ਕੰਮ ਕਰਨਾ ਚਾਹੀਦਾ ਜੀ ਲੋਕਾਂ ਨੂੰ, ਪੁੰਨ ਖੱਟਣਾ ਚਾਹੀਦਾ।
ਮੈਸੇਜ ਦੋਗੇ
ਹਾਂਜੀ, ਵਧੀਆ ਕੰਮ ਆ, ਨਾਲੇ ਧੁੱਪ ਬਹੁਤ ਪੈ ਰਹੀ ਹੈ ਤੇ ਇਦਾਂ ਹੀ ਸੇਵਾ ਕਰਨੀ ਚਾਹੀਦੀ ਹੈ ਲੋਕਾਂ ਦੀ।
ਹਾਂਜੀ ਭਾਜੀ। ਹਾਂਜੀ, ਇਕਾਦਸ਼ੀ ਅੱਜ ਛਬੀਲ ਲਾਈ ਜੀ।
ਅੱਜ ਨਿਮਾਣੀ ਇਕਾਦਸ਼ੀ ਕਰਕੇ ਜਿਹੜੀ ਛਬੀਲ ਲਗਾਈ ਹੈ, ਛਬੀਲਾ ਲੰਗਰ ਲਗਾਇਆ। ਇਹ ਜਿਹੜਾ ਇੰਨੀ ਗਰਮੀ ਕਹਿਰ ਦੀ, ਜਿਹਦੇ ਕਰਕੇ ਨਿਮਾਣੀ ਇਕਾਦਸ਼ੀ ਕਰਕੇ ਜਿਹੜਾ ਠੰਡਾ ਮਿੱਠਾ ਜਲ ਲਗਾਇਆ, ਇੰਨੀ ਗਰਮੀ 'ਚ ਜਿਹੜਾ ਲੋਕਾਂ ਨੂੰ ਬੜਾ ਰਾਹਤ ਮਿਲ ਰਿਹਾ, ਇਹ ਛਬੀਲਾ ਲੰਗਰ ਲਗਾਇਆ। ਅਸੀਂ ਮੋਨੂ ਤੇ ਸੋਨੂ ਜਿਹੜੇ ਸਾਡੇ ਭਰਾ ਵਾ, ਨਾਲ ਪੁੱਜੇ ਪੰਡਤ ਜੀ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਜਿਨ੍ਹਾਂ ਨੇ ਲੰਗਰ ਲਗਾ ਕੇ ਛਬੀਲ ਦਾ ਸਾਰੇ ਲੋਕਾਂ ਨੂੰ ਜਿਹੜਾ ਮਿੱ- ਠੰਡਾ ਮਿੱਠਾ ਜਲ ਪਿਲਾਇਆ ਤੇ ਅਸੀਂ ਇਹਨਾਂ ਨੂੰ ਬਹੁਤ ਵਧਾਈ ਦਿੰਦੇ ਹਾਂ ਨਿਮਾਣੀ ਇਕਾਦਸ਼ੀ ਕਰਕੇ। ਨਿਮਾਣੀ ਇਕਾਦਸ਼ੀ ਨੂੰ ਜਿਹੜਾ ਇਹਨਾਂ ਨੇ ਲੰਗਰ ਲਗਾ ਕੇ ਲੋਕਾਂ ਨੂੰ ਠੰਡਾ ਮਿੱਠਾ ਜਲ ਪਿਲਾਇਆ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੀ ਸਾਰਿਆਂ ਨੂੰ, ਅਸੀਂ Ludhiana ਵਾਸੀ ਹੈਗੇ ਆ ਸਾਰੇ। ਆਪਣਾ ਸ਼ਿੰਗਾਰ ਸਿਨੇਮਾ ਰੋਡ ਦੇ ਉੱਪਰ ਜਿਹਨੇ ਵੀ ਆਪਣੇ ਇਕਾਦਸ਼ੀ ਦੇ ਉੱਪਰ ਆਪਾਂ ਇੱਕ ਬਸ ਛੋਟਾ ਜਿਹਾ ਛਬੀਲ ਲਾਈ ਹੈਗੀ ਏ, ਨਾਲ ਆਪਾਂ ਜਲਜੀਰਾ ਲਗਾਇਆ ਹੋਇਆ ਵਾ। ਸਾਰੇ ਆਪਣੇ ਜਿਹੜੇ ਹੈਗੇ ਸਹਿਯੋਗੀ ਸਾਰੇ ਨਾਲ ਹੈਗੇ ਖਲੋਤੇ ਹੈਗੇ ਤੇ ਇੰਨੀ ਤੁਹਾਨੂੰ ਪਤਾ ਗਰਮੀ ਪੈਂਦੀ ਵੀ, ਉਹਦੇ ਕਰਕੇ ਹੀ ਥੋੜ੍ਹਾ ਜਿਹਾ ਬਸ ਗੁਰੂਆਂ ਦੀ ਮਿਹਰ ਦੇ ਨਾਲ ਲਾਈ ਹੋਈ ਹੈ। ਸਤਿ ਸ਼੍ਰੀ ਅਕਾਲ ਸਭ ਨੂੰ, ਧੰਨਵਾਦ ਜੀ।
ਮੈਂ ਤਾਂ ਸਾਰੇ Ludhiana ਵਾਸੀਆਂ ਨੂੰ ਇਹੀ ਮੈਸੇਜ ਦੇਵਾਂਗਾ ਕਿ ਜਿਸ ਹਿਸਾਬ ਨਾਲ Ludhiana ਸ਼ਹਿਰ ਦੇ ਵਿੱਚ ਗਰਮੀ ਪੈ ਰਹੀ ਹੈ, ਤਾਂ ਸਾਰੇ ਅੱਗੇ ਵੱਧ ਕੇ ਛਬੀਲ ਜ਼ਰੂਰ ਲਗਾਓ। ਜੈ ਸ਼੍ਰੀ ਰਾਧੇ। ਛਬੀਲ ਜ਼ਰੂਰ ਲਗਾਓ। ਜੈ ਸ਼੍ਰੀ ਰਾਧੇ।
ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਸਾ ਨਿਰਜਲਾ ਇਕਾਦਸ਼ੀ ਦੇ ਦਿਨ ਅਸੀਂ ਅ, ਪਾਣੀ ਦਾ ਰੱਖਿਆ ਜੀ ਤੇ ਛਬੀਲ ਲਾਈ ਹੈ ਜੀ। ਸਾਰਿਆਂ ਨੂੰ ਆਪਾਂ ਛਬੀਲ ਪਿਲਾ ਰਹੇ, ਬਹੁਤ ਮਿੱਠਾ ਪਾਣੀ ਹੈ ਜੀ। ਤੇ ਇਹ ਇੱਕੋ ਪੁੰਨ ਦਾ ਕੰਮ ਹੈ ਜੀ, ਗਰਮੀ ਦੇ ਵਿੱਚ ਪਿਆਸੇ ਨੂੰ ਪਾਣੀ ਪਿਲਾਉਣਾ ਜੀ। ਅੱਜ ਬਸ ਉਹੀ ਆਪਾਂ ਛੋਟਾ ਜਿਹਾ ਇੱਕ ਆਪਾਂ ਕਰਮ ਕਰ ਰਹੇ ਹਾਂ ਜੀ। ਤੇ ਬਾਕੀ ਤੁਸੀਂ ਆਓ ਤੇ ਸਾਡੇ ਕੋਲ ਛਬੀਲ ਲੰਗਰ ਦਾ ਛਕੋ ਜੀ। ਧੰਨਵਾਦ ਜੀ।
ਅੱਜ ਨਿਰਜਲਾ ਇਕਾਦਸ਼ੀ ਨੂੰ ਅਸੀਂ ਕੋਸ਼ਿਸ਼ ਕੀਤੀ ਹੈ, ਜਿੱਦਾਂ ਬਕ ਠਾਕੁਰ ਜੀ ਦੀ ਇੱਛਾ, ਅਸੀਂ ਨਿਮਾਣੀ ਇਕਾਦਸ਼ੀ ਦੇ ਨਿਰਜਲਾ ਇਕਾਦਸ਼ੀ ਵੀ ਇਹਨੂੰ ਕਹਿੰਦੇ ਆ, ਤੇ ਗਰਮੀ 'ਚ ਸਭ ਨੂੰ ਸਵੇਰ ਤੋਂ ਲੈ ਕੇ ਹੁਣ ਵੀ ਹੁਣ ਜਦ ਕਿ ਜਿਹੜਾ ਦੂਜਾ ਜਿਹੜਾ ਹੈਗਾ ਪਹਿਲੇ ਸ਼ਰਬਤ ਦਾ ਸੀ, ਹੁਣ ਜਿਹੜਾ ਠੰਡਾਈ ਦਾ ਲਗਾਇਆ। ਇਸ ਤੋਂ ਬਾਅਦ ਵੀ ਅੱਗੇ ਸ਼ਾਮ ਤੱਕ ਜਦ ਤੱਕ ਹੋ ਸਕੇਗਾ ਸੇਵਾ ਚੱਲੇਗੀ। ਸਭ ਨੂੰ ਨਿਮਾਣੀ ਇਕਾਦਸ਼ੀ ਦੀਆਂ ਬਹੁਤ ਬਹੁਤ ਵਧਾਈਆਂ।
ਮੇਰਾ ਨਾਮ ਸਕਸ਼ਮ ਅਰੋੜਾ, ਅਸੀਂ ਇਹ ਸ਼ਿੰਗਾਰ ਰੋਡ ਤੇ ਮੇਰਾ ਨਾਮ ਸਕਸ਼ਮ ਅਰੋੜਾ, ਅਸੀਂ ਇਹ ਸ਼ਿੰਗਾਰ ਰੋਡ ਤੇ ਪੰਜ ਨੰਬਰ ਗਲੀ ਬਾਰ ਛਬੀਲ ਲਾਈ ਹੈ। ਗਰਮੀ ਬਹੁਤ ਹੈ, ਅਸੀਂ ਹਰ ਮਹੀਨੇ ਲਾਉਂਦੇ ਰਹਿੰਦੇ ਹਾਂ। ਆ ਪੰਜ ਨੰਬਰ ਗਲੀ ਬਾਰ ਨਹੀਂ ਤਾਂ ਬਾਬਾ ਥਾਨ ਸਿੰਘ ਚੌਂਕ ਸਲੀਮ ਜੂਸ ਦੇ ਨਾਮ ਮਸਲ ਜਿਮ ਹੈ, ਸਾਡਾ ਹੀ ਹੈ, ਆਪਾਂ ਨਹੀਂ ਤਾਂ ਉੱਥੇ ਲਾਉਂਦੇ ਹਾਂ। ਗਰਮੀ ਤੇ ਹਰ ਮਹੀਨੇ ਲੱਗਦੀ ਸਾਡੀ ਛਬੀਲ ਤੇ ਅੱਜ ਇਕਾਦਸ਼ੀ, ਅੱਜ ਵਧੀਆ ਦਿਨ ਸੀ, ਅਸੀਂ ਕਿਹਾ ਅੱਜ ਫੇਰ ਲਾ ਲੈਂਦੇ ਹਾਂ ਤੇ ਅਸੀਂ ਅੱਜ ਫੇਰ ਯਾਰਾਂ ਦੋਸਤਾਂ ਨੇ ਮਿਲ ਕੇ ਛਬੀਲ ਲਾਈ।
ਲੋਕਾਂ ਨੂੰ ਕੀ ਮੈਸੇਜ ਦੋਗੇ?
ਹਾਂਜੀ, ਲੋਕਾਂ ਨੂੰ ਆਮ ਮੈਸੇਜ ਦੇਵਾਂਗੇ ਕਿ ਗਰਮੀ ਹੈਗੀ ਹੈ, ਯਾਰ ਦੋਸਤ ਜਿਹੜੇ ਅਵਾਰਾਗਰਦੀ ਕਰਦੇ ਆ, ਗੇੜੀਆਂ ਮਾਰਦੇ ਨੇ, ਉਹ ਪੈਸੇ ਪਾਓ, ਗੰਦ ਬਲਾ ਖਾਣ ਤੋਂ ਚੰਗਾ ਪੈਸੇ ਪਾਓ, ਲੋਕਾਂ ਨੂੰ ਮਿੱਠੇ ਪਾਣੀ ਦੀ ਸੇਵਾ ਕਰੋ।
ਲੋਕਾਂ ਨੂੰ ਕੀ ਮੈਸੇਜ?
ਨਸ਼ਾ ਨਸ਼ਾ ਘਟੂਗਾ। ਤੇ ਲੋਕੀ ਜਿਹੜੇ ਅੱਜ ਕੱਲ੍ਹ ਵੇਪ ਦਾ ਟ੍ਰੈਂਡ ਬਹੁਤ ਚੱਲ ਰਿਹਾ ਜਿਵੇਂ ਕਿ, ਤੇ ਦੇਖ ਲੈ ਬਾਈ, ਦੇਖ ਲੈ, ਆ ਵੇਪ ਦਾ ਟ੍ਰੈਂਡ ਬਹੁਤ ਚੱਲ ਰਿਹਾ। ਜਿਹੜੇ ਯਾਰ ਦੋਸਤ ਸਾਰੇ ਹੁੰਦੇ ਆ, ਇਹ ਪੈਸੇ ਵੇਸਟ ਕਰਦੇ ਨੇ। ਇਹਨਾਂ ਚੰਗਾ ਵਧੀਆ ਯਾਰ ਦੋਸਤ ਬਣਾਓ, ਸੰਗਤ ਵਧੀਆ ਕਰੋ, ਪੈਸੇ ਇਕੱਠੇ ਕਰੋ ਆ ਯਾਰ ਦੋਸਤ ਸਾਰੇ, ਫਿਰ ਐਦਾਂ ਛਬੀਲ ਲਾਓ, ਲੋਕਾਂ ਦਾ ਗਲਾ ਵੀ ਸਹੀ ਰਹੂਗਾ, ਮਿੱਠੇ ਪਾਣੀ ਦੀ ਸੇਵਾ ਕਰੋ।